ਹਾਂਜੀ ਸੱਜਣੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ, ਠੀਕ ਠਾਕ ਹੋ? ਹਾਂਜੀ ਵੀਰੇ, ਆਏ ਸੀਗੇ ਅੱਜ ਆਪਾਂ ਆਪਣੇ ਸੱਜਣ ਦੇ ਕੋਲ, ਠੀਕ ਹੈ ਜੀ। ਤੇ ਮੇਰਾ ਭਰਾ ਬਾਈ ਨੇ ਤਾਂ ਮਨਾ ਕਰਤਾ ਸੀਗਾ, ਪਰ ਯਾਰ ਦੋ ਕਬੂਤਰ ਆਪਾਂ ਲੈ ਕੇ ਹੀ ਚੱਲੇ ਆ ਮੇਰਾ ਵੀਰ, ਠੀਕ ਆ। ਵੈਸੇ ਤਾਂ ਯਾਰ ਕਬੂਤਰ ਕੋਈ ਦੇਣ ਨੂੰ ਹੈ ਨਹੀਂ ਸੀਗਾ, ਇੱਕ ਆਪਾਂ ਨੂੰ ਆਹ ਕਬੂਤਰ ਬਹੁਤ ਜਚਿਆ ਸੀ ਮੇਰਾ ਭਰਾ। ਚੈੱਕ ਕਰ ਲਓ ਮੇਰਾ ਭਰਾ, ਵੱਡਾ ਕਬੂਤਰ ਆ ਜੀ, ਸ਼ਾਹ ਖਾ ਢਿੱਲ ਫਰਾ, ਐਂ ਕਬੂਤਰ ਰਹਿੰਦਾ। ਤੇ ਬਾਕੀ ਵੇਖਦੇ ਆ ਭਰਾ ਨੂੰ ਕਹਿ ਕੇ ਕੀ ਕਹਿੰਦਾ, ਠੀਕ ਹੈ ਜੀ। ਉਮੀਦ ਆ ਨਾ ਨਹੀਂ ਕਰੂਗਾ, ਪਿਆਰ ਹੀ ਆਪਣਾ ਇੰਨਾ ਇਹਦੇ ਨਾਲ, ਨਾ ਨਹੀਂ ਕਰਦਾ ਬੰਦਾ ਆਪਾਂ ਨੂੰ। ਆ ਚੈੱਕ ਕਰ ਲਓ ਸੱਜਣੋ, ਵੱਡਾ ਕਬੂਤਰ ਆ ਸ਼ਾਹ ਅੱਖਾ। ਇਸ ਕਬੂਤਰ ਦੇ ਬੱਚੇ ਆਪਾਂ ਕਿਸੇ ਵੀਰ ਨੂੰ ਦਿੱਤੇ ਸੀਗੇ ਤੇ ਮੈਂ ਕਹਿੰਦਾ ਵੀਰੇ ਧੰਨ ਧੰਨ ਹੀ ਕਰਾਉਂਦੇ ਸੀ, ਚੈੱਕ ਕਰ ਲਓ, ਠੀਕ ਆ। ਇਹ ਵੀਰੇ ਕੋਈ ਪੱਲਾ ਇਹਦਾ ਠੁਕਿਆ ਨਹੀਂ, ਕੋਈ ਕੁਛ ਨਹੀਂ, ਜਮਾਂਦਰੋਂ ਆਈ ਆ ਵੀਰੇ ਇਹ। ਜਿਹੜੇ ਬੰਦੇ ਇਸ ਮੰਨ ਕੇ ਚਲੋ ਨਸਲ ਦੇ ਭੇਦੀ ਹੈਗੇ ਆ, ਉਹ ਮੇਰੇ ਭਰਾ ਵੇਖ ਕੇ ਸਮਝ ਜਾਣਗੇ ਹਾਂ ਵੀ ਕੀ ਗੱਲ ਹੈਗੀ ਆ। ਆ ਵੀਰੇ ਸਾਰੇ ਬਦਾਮਾਂ ਵਾਲੇ ਕਬੂਤਰ ਵੱਡੇ। ਤੇ ਬਾਕੀ ਤੁਹਾਨੂੰ ਵਿਖਾਉਣਾ ਜੀ, ਇੱਕ ਆਪਾਂ ਕਬੂਤਰ ਹੋਰ ਲਿੱਤਾ ਆ, ਉਹ ਵੀ ਤੁਹਾਨੂੰ ਵਿਖਾਉਣਾ ਮੈਂ। ਹਾਂਜੀ ਵੀਰੇ, ਆਹ ਵੱਡਾ ਕਬੂਤਰ ਹੈ ਕਿ ਚੈੱਕ ਕਰ ਲਓ ਜੀ, ਚਿੱਟਾ ਸ਼ਾਹ ਅੱਖਾ, ਠੀਕ ਹੈ ਜੀ, ਪਿਓਰ ਸੱਜਣੋ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ। ਵੀਰੇ ਕਬੂਤਰਾਂ ਦੇ ਬੱਚੇ ਯਾਰ ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦੋ, ਜਾਂਦੇ ਨਹੀਂ ਵੀਰੇ। ਪੱਲਾ ਦੁਬਾਰਾ ਖੋਲੀ ਦਾ ਆ, ਚੈੱਕ ਕਰ ਲਓ ਮੇਰਾ ਭਰਾ, ਪੱਲੇ ਦੀ ਬਣਾਵਟ ਚੈੱਕ ਕਰੋ, ਦੇਖੋ ਮੇਰਾ ਭਰਾ ਐ, ਠੀਕ ਹੈ, ਚਿਣੇ ਹੋਏ ਫਾਰਾ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਦੂਜਾ ਪੱਲਾ ਵਿਖਾ ਦਿਓ ਵੀਰੇ। ਇਹ ਆ ਲਓ ਜੀ, ਆ ਸੱਜਣੋ ਅਗਲਾ ਪੱਲਾ ਚੈੱਕ ਕਰ ਲਓ, ਦੇਖੋ ਜੀ ਵੀਰੇ ਜਾਨਵਰ ਦੀ ਲੈਂਥ ਐਡੀ ਆ ਨਾ, ਮੈਂ ਕਹਿੰਦਾ ਬੱਚੇ ਬਾਈ ਜੀ ਧੰਨ ਧੰਨ ਕਰਾਉਣਗੇ ਇਸ ਕਬੂਤਰ ਤੇ। ਆ ਤੁਸੀਂ ਸ਼ਕਲ ਦੁਬਾਰਾ ਤੋਂ ਚੈੱਕ ਕਰ ਲਓ, ਮੈਂ ਕਰਾਉਣਾ। ਇਹ ਆ ਲਓ ਜੀ, ਆ ਸੱਜਣੋ ਰਾਤ ਦਾ ਟਾਈਮ ਆ, ਠੀਕ ਹੈ ਜੀ, ਬੱਲਬ ਲਾ ਕੇ ਆਪਾਂ ਤੁਹਾਨੂੰ ਸ਼ੌਂਕ ਕਰਾਈ ਜਾਂਦੇ ਆ। ਚੈੱਕ ਕਰ ਲਓ ਮੇਰਾ ਭਰਾ, ਠੀਕ ਆ। ਬਾਈ ਦੇ ਕੋਲ ਆਪਾਂ ਅੱਜ ਆਏ ਸੀਗੇ, ਮੈਂ ਕਿਹਾ ਲਿਆਓ ਚਲੋ ਦੋ ਨਾਯਾਬ ਆਪਾਂ ਤੋਹਫੇ ਲੈ ਕੇ ਚੱਲਦੇ ਆ। ਚੈੱਕ ਕਰੋ, ਜਿਹੜੇ ਵੀ ਸੱਜਣ ਦੇ ਘਰ ਗਏ ਨਾ ਵੀਰੇ ਕਬੂਤਰ, ਬਾਈ ਨੂੰ ਅਗਲੇ ਸਾਲ ਮੁੱਲ ਲੈਣ ਦੀ ਜਾਨਵਰ ਲੋੜ ਨਹੀਂ ਜੀ। ਬਾਕੀ ਚਲੋ ਅੱਗੇ ਅਗਲੇ ਦੀ ਕਿਸਮਤ। ਹੁਣ ਤੁਹਾਨੂੰ ਮੈਂ ਅਗਲਾ ਵੱਡਾ ਕਬੂਤਰ ਵਿਖਾਉਣਾ ਢਿੱਲ ਫਰਾ, ਤੇ ਵੇਖਦੇ ਆ ਕੀ ਕਹਿੰਦਾ ਭਰਾ ਆਪਣਾ ਉਹ, ਠੀਕ ਹੈ ਜੀ। ਆਹ ਵੱਡਾ ਕਬੂਤਰ ਚੈੱਕ ਕਰ ਲਓ ਜੀ, ਢਿੱਲ ਫਰਾ, ਚਿੱਟਾ ਸ਼ਾਹ ਅੱਖਾ, ਠੀਕ ਹੈ ਜੀ। ਦੋਨੇ ਵੀਰੇ ਸਗੇ ਭਰਾ ਆ, ਇੱਕੋ ਬਲੱਡ ਦੇ ਕਬੂਤਰ ਆ। ਤੇ ਇਹਦਾ ਪੱਲਾ ਚੈੱਕ ਕਰਾ ਵੀਰੇ। ਆ ਲਓ ਸੱਜਣੋ, ਐਂ ਕਰਕੇ ਵੇਖੀ ਲਓ ਜੀ। ਆਹ ਪੱਲੇ ਦੀ ਮੇਰਾ ਭਰਾ ਬਣਾਵਟ ਦੇਖੋ ਜੀ, ਕਿੱਡੇ ਚੌੜੇ, ਠੀਕ ਹੈ ਜੀ, ਵੱਡੇ ਪੱਲੇ ਦਾ ਆਪਣਾ ਕਬੂਤਰ ਆ। ਤੇ ਅਗਲਾ ਪੱਲਾ ਵਿਖਾ ਦੇ ਵੀਰੇ। ਬਾਕੀ ਆ ਸੱਜਣੋ ਅਗਲਾ ਪੱਲਾ ਚੈੱਕ ਕਰ ਲਓ, ਦੇਖੋ ਜੀ ਕਿੱਡੇ ਨਿੱਘਰ ਪੱਲਿਆਂ ਦਾ ਸੱਜਣੋ ਕਬੂਤਰ, ਬੱਚੇ ਯਾਰ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਠੀਕ ਹੈ ਜੀ। ਹੁਣ ਵੀਰੇ ਪੈਰ ਵਿਖਾ ਦੇ ਕਬੂਤਰ ਦੇ। ਤੇ ਆਹ ਸੱਜਣੋ ਕਬੂਤਰ ਦੇ ਪੈਰ ਆ ਜੀ, ਜੋੜ ਕਿਵੇਂ ਵੀਰੇ ਦਾ ਦੱਸੀ। ਲਓ ਜੀ, ਬਿਲਕੁਲ ਵੀਰੇ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ, ਠੀਕ ਆ। ਗੁਲਾਬੀ ਨੋਕ, ਗੁਲਾਬੀ ਪਲਕਾਂ ਦਾ ਆਪਣਾ ਸੱਜਣੋ ਕਬੂਤਰ, ਚੈੱਕ ਕਰੋ ਮੇਰਾ ਭਰਾ, ਠੀਕ ਹੈ। ਬਾਕੀ ਤੁਸੀਂ ਤੁਰਦਾ ਫਿਰਦਾ ਕਬੂਤਰ ਇਹ ਚੈੱਕ ਕਰ ਲਿੱਤਾ ਸੀ, ਲੈਂਥ ਦੁਬਾਰਾ ਤੋਂ ਚੈੱਕ ਕਰ ਲਓ ਜੀ ਜਾਨਵਰ ਆਪਣੇ ਦੀ। ਬਿਲਕੁਲ ਤੰਦਰੁਸਤ ਕਬੂਤਰ ਸੱਜਣੋ ਆ, ਘੋੜੇ ਵਾਂਗੂ ਪਏ ਆ। ਤੇ ਜਿਹੜੇ ਕਿਸੇ ਭਰਾ ਨੂੰ ਚਾਹੀਦੇ ਹੋਣਗੇ, ਆਪਣੇ ਨਾਲ ਹੇਠਾਂ ਦਿੱਤੇ ਨੰਬਰ ਤੇ ਮੇਰਾ ਭਰਾ ਤੁਸੀਂ ਕੰਟੈਕਟ ਕਰ ਲਿਓ, ਠੀਕ ਹੈ ਜੀ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ ਵਿੱਚ। ਫਿਰ ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਵੀਰੇ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ। ਛੱਡ ਦੇ ਵੀਰੇ।